ਭਾਜੀ, ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਸੁਖਦੇਵ ਕੁਮਾਰ ਹੈ ਜੀ।
ਸਿਵਲ ਹਸਪਤਾਲ ਅੱਜ ਪਏ ਆ, ਦਾਖਲ ਹੋਏ ਆ, ਕੀ ਮਾਮਲਾ ਭਾਈ ਇਹ ਜਿਹੜੇ ਸਿਰ ਤੇ ਸੱਟ ਲੱਗੀ ਹੈ?
ਹਾਂਜੀ ਭਾਜੀ, ਸਿਰ ਦੇ ਵਿੱਚ ਮੇਰੇ ਪਿੰਡ ਦੇ ਮੁੰਡੇ ਕਾਲੇ ਨੇ ਕੜਾ ਮਾਰਿਆ ਸਿਰ ਦੇ ਵਿੱਚ। ਕੜਾ ਮਾਰ ਕੇ ਇੱਟ ਮੇਰੇ ਮੋਢੇ 'ਤੇ ਮਾਰੀ ਆ।
ਅੱਛਾ ਜੀ।
ਅਤੇ ਭਾਜੀ, ਕਾਰਨ ਘਰ ਦੇ ਮੂਹਰੇ ਖੜ੍ਹ ਕੇ ਗਾਲਾਂ ਕੱਢਦੇ ਸੀਗੇ ਗਲੀ ਦੇ ਵਿੱਚ।
ਕਾਰਨ ਕਾਰਨ ਕੀ ਭਾਜੀ?
ਗਲੀ ਦੇ ਵਿੱਚ ਗਾਲਾਂ ਕੱਢਦੇ ਸੀ। ਸਾਡੀ ਬੀਬੀ ਕਹਿੰਦੀ ਵੀ ਕਹਿੰਦੀ ਗਾਲਾਂ ਕਾਹਦੇ ਕੌਣ ਕੱਢਦਾ ਆ? ਜਦੋਂ ਉਹ ਗਈ ਦੇਖਣ ਗਈ ਤਾਂ ਉਹਨੇ ਬੀਬੀ ਨੇ ਕਹਿੰਦੀ ਗਾਲਾਂ ਕੌਣ ਕੱਢਦਾ ਆ? ਉਹਨੇ ਮੁੰਡੇ ਨੇ ਇੱਟ ਚੱਕ ਕੇ ਬੀਬੀ ਦੇ ਮਾਰਨ ਲੱਗਾ ਸੀਗਾ।
ਨਹੀਂ, ਗਾਲਾਂ ਕਿਹਨੂੰ ਕੱਢਦਾ ਪਿਆ ਸੀ ਉਹ?
ਉਹ ਪੰਮੀ ਖਲਵਾੜੇ ਦਾ ਬੰਦਾ ਪੰਮੀ, ਪੰਮੀ ਪੰਚ ਉਹਨੂੰ ਕਹਿੰਦੇ ਆ ਜੀ। ਪੰਮੀ ਪੰਚ ਪੰਚ ਦੇ ਮੁੰਡੇ ਨੂੰ ਗਾਲਾਂ ਕੱਢਦਾ ਸੀ ਗਲੀ ਦੀ ਸੜਕ ਦੇ ਵਿੱਚ ਖੜ੍ਹ ਕੇ।
ਹੂੰ
ਅਤੇ ਬੀਬੀ ਕਹਿੰਦੀ ਤੁਸੀਂ ਗਾਲਾਂ ਕਿਉਂ ਕੱਢਦੇ ਆ? ਅਤੇ ਉਹਨੇ ਬੀਬੀ ਦੇ ਚੱਕ ਕੇ ਇੱਟ ਮਾਰਨ ਲੱਗਾ। ਜਦ ਤੀ ਮੈਂ ਬਾਹਰ ਨਿਕਲਿਆ, ਮੈਂ ਵੇਖਿਆ ਅਤੇ ਉਹ ਇੱਟ ਮਾਰਨ ਲੱਗਾ ਸੀਗਾ। ਇੱਟ ਉਹਦੀ ਫੜ ਕੇ ਉਹਨੇ ਇੱਟ ਮੇਰੇ ਮੋਢੇ 'ਤੇ ਮਾਰੀ।
ਹੂੰ
ਪੰਮੀ ਪੰਚ ਦੇ ਮੁੰਡੇ ਨੇ ਮੈਨੂੰ ਪਿੱਛਿਓਂ ਫੜ ਲਿਆ। ਉਹਨੇ ਮੇਰੇ ਸਿਰ ਦੇ ਵਿੱਚ ਕੜਾ ਮਾਰਿਆ, ਪਤਾ ਨਹੀਂ ਹੱਥ ਦੇ ਵਿੱਚ ਕੁਛ ਪਾਇਆ ਸੀਗਾ, ਪੰਚ ਪੁੰਚ ਜਾਂ ਕੁਛ ਪਾਇਆ ਸੀ, ਉਹ ਮੇਰੇ ਸਿਰ ਦੇ ਵਿੱਚ ਮਾਰਿਆ।
ਤੇ ਇੱਕ ਵੀਡੀਓ 'ਚ ਦੇਖਦੇ ਪਏ ਆ ਵੀ ਦੁਕਾਨ ਦੇ ਅੰਦਰ ਵੜਦੇ ਪਏ ਆ ਮੁੰਡੇ, ਕੌਣ ਸੀ ਮੁੰਡੇ ਉਹ?
ਹਾਂਜੀ ਭਾਜੀ, ਉਹ ਵੀ ਉਹ ਵੀ ਪਿੰਡ ਦੇ ਮੁੰਡੇ ਆ ਜੀ। ਇਹ ਪੰਮੀ ਕਾਲਾ ਸੀਗਾ।
ਕੀ ਨਾਮ ਕੀ ਮੁੰਡਿਆਂ ਦਾ? ਹੂੰ
ਕਾਲਾ ਕਾਲੇ ਕਾਲੇ ਨੇ ਕੀਤੀ ਆ ਜੀ।
ਹੋਰ ਕੌਣ ਸੀ?
ਕਾਲਾ ਹੋਰ ਪੰਮੀ ਪੰਚ ਦਾ ਮੁੰਡਾ ਆ ਜੀ।
ਉਹਦਾ ਕੀ ਨਾਮ ਹੈ ਜੀ?
ਉਹਦਾ ਨਾਂ ਬਿੱਲਾ, ਉਹਨੂੰ ਕਹਿੰਦੇ ਜੀ ਬਿੱਲਾ।
ਕਿਹੜੇ ਪਿੰਡ ਦੇ ਆ ਤੁਹਾਡੇ?
ਉਹ ਖਲਵਾੜਾ ਕਲੋਨੀ ਭਾਜੀ ਪਿੰਡ ਆ ਆਪਣਾ ਜੀ।
ਜਿਹੜਾ ਤੁਸੀਂ ਪੰਚ ਦਾ ਮੁੰਡਾ ਦੱਸਦੇ ਆ, ਉਹ ਕੀ ਮਤਲਬ ਕਾਹਤੇ ਉਹਦਾ ਗਾਲਾਂ ਕੱਢਣ ਦਾ ਘਰਦਿਆਂ ਨੂੰ?
ਉਸੇ ਉਹ ਭਾਜੀ ਪਿੱਛੋਂ ਨਸ਼ਾ ਕਰਕੇ ਦੋਨੇ ਜਾਣੇ ਐਨ ਟੁੱਲ ਹੋ ਕੇ ਆਏ ਸੀਗੇ ਜੀ। ਉਹਨਾਂ ਪਹਿਲਾਂ ਸਲਾਹ ਕੀਤੀ ਸੀ ਘਰ ਦੇ ਮੂਹਰੇ ਜਾ ਕੇ ਗਾਲਾਂ ਕੱਢਣੀਆਂ ਆ ਅਤੇ ਆਪਾਂ ਲੜਾਈ ਸ਼ੁਰੂ ਕਰਨੀ ਆ। ਉਹ ਭਾਜੀ ਖੜ੍ਹਾ ਗਾਲਾਂ ਕੋਲ ਸੁਣੀ ਜਾਂਦਾ ਸੀਗਾ ਉਹਦੀਆਂ ਅਤੇ ਹੱਸੀ ਜਾਂਦਾ ਸੀਗਾ, ਗਾਲਾਂ ਕ- ਉਹ ਕੱਢੀ ਜਾਂਦਾ ਸੀਗਾ, ਉਹ ਹੱਸੀ ਜਾਂਦਾ ਸੀਗਾ ਕੋਲ। ਮੈਂ ਸਮਝ ਭਾਜੀ ਰਾਤੀ ਨੌ ਵਜੇ ਦੀ ਗੱਲ ਆ।
ਕਿੰਨੇ ਕੁ ਵਜੇ ਦੀ ਗੱਲਬਾਤ ਆ ਭਾਜੀ ਰਾਤ ਦੀ ਇਹ? ਤੇ ਜਦੋਂ ਤੁਹਾਡੇ ਉਹਨੇ ਹਮਲਾ ਕੀਤਾ, ਕੋਈ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਭਾਜੀ ਉਸੇ ਵੇਲੇ ਪਿੰਡ ਦੇ ਸਰਪੰਚ ਪੰਚ ਸਾਰੇ ਉੱਥੇ ਮੌਜੂਦ ਸੀਗੇ। ਉਹਨੇ ਮੈਨੂੰ ਕਿਹਾ ਵੀ ਤੁਸੀਂ ਜਾ ਕੇ ਸਰਕਾਰੀ ਹਸਪਤਾਲ ਐਡਮਿਟ ਹੋ ਜਾਓ, ਉੱਥੇ ਤੁਹਾਡੀ ਜੋ ਬਾਅਦ 'ਚੋਂ ਨਹੀਂ ਕੋਈ ਕਰਾਂਗੇ ਕਾਰਵਾਈ।
ਵੀਡੀਓ ਦੇ ਵਿੱਚ ਜਿਹੜੀ ਡਾਕਟਰੀ ਦੁਕਾਨ ਤੇ ਵੜਦੇ ਆ, ਉਹਦੇ ਵਿੱਚ ਤਾਂ ਕਿੰਨੇ ਮੁੰਡੇ ਦਿਸਦੇ ਪਏ ਆ, ਤੇ ਦੁਕਾਨ ਦੇ ਅੰਦਰ ਵੜਨ ਦਾ ਕੀ ਮਾਮਲਾ ਸਾਰਾ?
ਹਾਂਜੀ, ਉਹ ਭਾਜੀ ਇਹਦੇ ਬਾਰੇ ਨਹੀਂ ਹੁਣ ਮੈਂ ਕੁਛ ਕਹਿ ਸਕਦਾ।
ਤੁਹਾਡੀ ਕਾਹਦੀ ਦੁਕਾਨ ਆ ਭਾਜੀ?
ਸਾਡੀ ਭਾਜੀ ਮੇਰੀ ਕਰਿਆਨੇ ਦੀ ਦੁਕਾਨ ਹੈ ਜੀ। ਕਰਿਆਨੇ ਦੀ ਦੁਕਾਨ ਦੇ ਵਿੱਚ ਇਹਨੇ ਇੱਟਾਂ ਮਾਰੀਆਂ, ਇੱਟਾਂ ਮਾਰੀਆਂ, ਰੋੜੇ ਮਾਰੇ। ਮੇਰੇ ਬੱਚੇ ਛੋਟੇ ਛੋਟੇ ਬੱਚੇ ਆਏ, ਪੰਜ ਪੰਜ ਸਾਲ ਦੇ ਬੈਠੇ ਹੁੰਦੇ ਦੁਕਾਨ ਦੇ ਵਿੱਚ, ਅਗਰ ਰੋੜਾ ਕਿਸੇ ਬੱਚੇ ਦੇ ਲੱਗ ਜਾਂਦਾ।
ਹੂੰ ਤੁਹਾਡੀ ਦੁਕਾਨ ਅੰਦਰ ਵੜੇ ਬੰਦੇ?
ਹਾਂਜੀ, ਅੰਦਰ ਵੜ ਕੇ ਇੱਟਾਂ ਮਾਰੀਆਂ ਬਾਹਰੋਂ ਖੜ੍ਹ ਕੇ ਜੀ।
ਕਿ- ਕਿੰਨੇ ਜਾਣੇ ਸੀਗੇ ਟੋਟਲ ਜਦੋਂ ਇੱਟਾਂ ਮਾਰਦੇ ਸੀ?
ਭਾਜੀ ਦੋ ਜਾਣੇ ਸੀ, ਦੋ ਜਾਣਿਆਂ ਨੇ ਇੱਟਾਂ ਮਾਰੀਆਂ ਜੀ।
ਕਿੰਨੇ ਵਜੇ ਦਾ ਟਾਈਮ ਆ ਇਹ?
ਭਾਈ ਸਾਢੇ ਨੌ ਵਜੇ ਦਾ, ਨੌ ਸਵਾ ਨੌ ਵਜੇ ਦਾ ਟਾਈਮ ਆ ਰਾਤ ਦਾ।
ਤੇ ਦਾਖਲ ਕਿੰਨੇ ਵਜੇ ਰਾਤੀ ਤੁਸੀਂ?
ਭਾਈ ਸਾਢੇ ਨੌ ਵਜੇ, ਦਸ ਵਜੇ ਇੱਥੇ ਆਏ ਆ ਜੀ।
ਅੱਛਾ ਜੀ। ਤੇ ਹੁਣ ਤੁਹਾਡੇ ਤੱਕ ਕੋਈ ਪੁਲਿਸ ਆਈ ਕੋਈ ਅਜੇ ਤੱਕ?
ਨਹੀਂ ਭਾਈ, ਆਏ ਨਹੀਂ ਹਜੇ ਤੱਕ ਕੋਈ ਪੁਲਿਸ।
ਕਿਹੜਾ ਥਾਣਾ ਤੁਹਾਨੂੰ ਪੈਂਦਾ ਹੈ?
ਭਾਈ ਸਦਰ ਪੈਂਦਾ ਆਪਣਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਓਏ ਪ੍ਰਸ਼ਾਸਨ ਤੋਂ ਕੀ ਮੰਗ ਕਰ ਸਕਦੇ ਹਾਂ, ਹੁਣ ਸਾਨੂੰ ਇਨਸਾਫ ਚਾਹੀਦਾ ਆ।
ਹੂੰ।
ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ। ਇੱਕ ਵਾਰ ਨਹੀਂ ਹੋਇਆ, ਜਾਣੀ ਕਿ ਪਹਿਲਾਂ ਵੀ ਮੇਰੇ ਛੋਟੇ ਭਰਾ ਦਾ ਉਹਨੇ ਸਿਰ ਪਾੜਿਆ ਸੀਗਾ, ਇਹ ਇੱਦਾਂ ਹੀ ਪੰਚ ਮਾਰ ਕੇ ਉਹਨੇ ਪਹਿਲਾਂ ਸਿਰ ਪਾੜਿਆ ਸੀਗਾ।
ਨਹੀਂ, ਜਿਹੜਾ ਪੰਚ ਦਾ ਨਾਂ ਲੈਂਦੇ ਤੁਸੀਂ, ਇਹ ਮੌਜੂਦਾ ਪੰਚ ਆ ਉਹ?
ਮੌਜੂਦਾ ਨਹੀਂ ਸਾਡੇ ਉਹਦੇ ਪੰਚ ਦੇ ਨਾਲ ਮੌਜੂਦਾ ਨਹੀਂ ਮੈਨੂੰ ਲੱਗਦਾ ਹੈਗਾ ਇਸ ਵੇਲੇ ਉਹ।
ਨਹੀਂ, ਪੰਚ ਦੇ ਨਾਲ ਮਤਲਬ ਹੈ ਪੰਚ ਹੀ ਸੀਗਾ ਪਹਿਲਾਂ?
ਹਾਂਜੀ, ਪਹਿਲਾਂ ਪੰਚ ਸੀਗਾ ਜੀ, ਪੰਮੀ ਪੰਚ ਉਹਨੂੰ ਕਹਿੰਦੇ, ਪੰਮੀ ਪੰਚ।
ਠੀਕ ਹੈ ਜੀ।
ਹਾਂਜੀ, ਉਹਦਾ ਮੁੰਡਾ ਸੀਗਾ ਜੀ, ਉਹਨੇ ਪਿੱਛੋਂ ਫੜਿਆ ਸੀਗਾ ਮੈਨੂੰ ਅਤੇ ਜਿਹੜਾ ਮੁੰਡਾ ਕਾਲਾ ਉਹਨੇ ਸਿਰ ਦੇ ਵਿੱਚ ਕੜਾ ਮਾਰਿਆ ਮੇਰੇ, ਉਹਨੇ ਸਿਰ ਪਾੜਿਆ ਜੀ ਮੇਰਾ।
ਹੂੰ। ਠੀਕ। ਜਿਹੜਾ ਮੁੰਡਾ ਕਾਲਾ ਆ, ਉਹ ਪਿੰਡ ਦਾ ਹੀ ਆ ਤੁਹਾਡੇ?
ਹਾਂਜੀ, ਪਿੰਡ ਦਾ ਹੀ ਆ ਜੀ।
ਦੂਜੇ ਮੁੰਡੇ ਦੇ ਨਾਂ ਕੀ ਹੈ ਪਿਓ ਦਾ?
ਚਰਨਾ ਜੀ।
ਉਹ ਵੀ ਕਲੋਨੀ ਦੇ ਹੀ ਰਹਿੰਦੇ?
ਹਾਂਜੀ, ਉਹ ਵੀ ਕਲੋਨੀ ਦਾ ਹੀ ਆ ਜੀ।
ਇਹ ਕੰਮ ਕਾਰ ਕੀ ਕਰਦੇ ਆ?
ਉਹ ਭਾਈ ਵਿਹਲੇ ਆ, ਨਸ਼ਾ ਵਿਹਲੇ ਆ, ਕੋਈ ਕੰਮ ਨਹੀਂ ਕਰਦੇ, ਕੋਈ ਕੰਮ ਨਹੀਂ ਕਰਦੇ ਜੀ, ਇੱਦਾਂ ਹੀ ਕਰਦੇ ਆ।
ਠੀਕ ਹੈ ਜੀ।
ਜੀ ਕੀ ਨਾਂ ਜੀ ਆਪਣਾ?
ਆਪਣਾ ਨਾਂ ਦੇਵਰਾਜ ਹੈ ਭਾਜੀ।
ਕਿਹੜੇ ਪਿੰਡ ਤੋਂ ਆ ਜੀ?
ਮੇਰਾ ਖਲਵਾੜਾ ਕਲੋਨੀ ਪਿੰਡ ਹੈ ਜੀ।
ਕੀ ਮਾਮਲਾ ਕੀ ਕਿ ਤੁਹਾਡੇ ਬ੍ਰਦਰ ਦੇ ਜਿਹੜੇ ਸ- ਅਹ ਸੱਟਾਂ ਮਾਰੀਆਂ ਰਾਤੀ ਜਿਹੜੀਆਂ?
ਬ੍ਰਦਰ ਮੇਰਾ ਜੀ ਕਰਿਆਨੇ ਦੀ ਦੁਕਾਨ ਆ ਸਾਡੀ, ਅਸੀਂ ਕਰਿਆਨੇ ਦੀ ਦੁਕਾਨ ਕਰਦੇ ਹਾਂ। ਮੁੰਡਿਆਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਮੂਹਰਿਓਂ ਲੜਾਈ ਕਰਨ ਦੀ, ਕਿਉਂਕਿ ਪਿਛਲੇ ਸਾਲ ਪਹਿਲਾਂ ਵੀ ਲੜਾਈ ਹੋਈ ਸਾਡੀ, ਇਹੀ ਮੁੰਡੇ ਕਰਕੇ ਫੈਸਲਾ ਪੰਚਾਇਤ 'ਚ ਹੋ ਗਿਆ ਸੀਗਾ। ਠੀਕ ਹੈ ਜੀ, ਚਲੋ ਪੰਚਾਇਤ ਦੀ ਮੰਨਣੀ ਪੈਂਦੀ ਹੈ, ਫੈਸਲਾ ਹੋ ਗਿਆ ਜੀ। ਪਹਿਲਾਂ ਲੜਾਈ ਉਹ ਤੋਂ ਮਾਫੀ ਮੰਗ ਕੇ ਮੰਨ ਗਏ ਇਹ। ਹੁਣ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਲੜਾਈ ਦੀ ਵੀ ਇੱਕ ਮੁੰਡੇ ਨੂੰ ਗਾਲਾਂ ਕੱਢਦਾ ਸੀਗਾ, ਪਰਮਜੀਤ ਖਲਵਾੜੇ ਦਾ ਮੁੰਡਾ ਉਹ ਬਿੱਲਾ, ਉਹ ਮੂਹਰੇ ਹੱਸੀ ਜਾਂਦਾ ਸੀਗਾ। ਸਾਡੇ ਘਰ ਦੇ ਅੰਦਰ ਆਵਾਜ਼ ਆਉਂਦੀ, ਸਾਡੀਆਂ ਕੁੜੀਆਂ ਘਰ ਦੇ ਵਿੱਚ, ਨਿਆਣੇ ਆ ਸਾਡੇ, ਸਾਡੇ ਘਰ 'ਚ ਗਾਲਾਂ ਦੀ ਆਵਾਜ਼ ਆਉਂਦੀ ਸੀ। ਮੇਰੀ ਮਾਤਾ ਨੇ ਕਿਹਾ ਵੀ ਕਾਕਾ ਗਾਲਾਂ ਨਾ ਕੱਢੋ, ਪਰੇ ਜਾ ਕੇ ਗਾਲਾਂ ਕੱਢੋ ਤੁਸੀਂ, ਹੈਂ। ਮਾਤਾ ਮੇਰੀ ਗਈ, ਇਹ ਜਿਹੜਾ ਇਹ ਕਾਲਾ ਆ ਚਰਨਜੀਤ, ਇਹਦਾ ਚਰਨੇ ਦਾ ਮੁੰਡਾ, ਉਹਦਾ ਨਾਂ ਪੱਕਾ ਨਾਂ ਹੈਗਾ ਮਨੋਜ ਕੁਮਾਰ, ਠੀਕ ਹੈ ਜੀ। ਇਹਨੇ ਇੱਟ ਚੱਕ ਲਈ ਮੇਰੀ ਮਾਤਾ ਦੁਆਲੇ ਅਤੇ ਮੇਰਾ ਭਰਾ ਗਿਆ, ਕਹਿੰਦਾ ਮੇਰੀ ਮਾਤਾ ਦੇ ਇੱਟ ਨਾ ਮਾਰ ਮਾਰ ਦੇਵੇ। ਇਹਨੇ ਇੱਟ ਮਾਰ ਦਿੱਤੀ, ਬਾਅਦ 'ਚੋਂ ਇਹਨੇ ਕੜਾ ਮਾਰਤਾ। ਜਿਹੜਾ ਬਿੱਲਾ ਮੁੰਡਾ ਪਰਮਜੀਤ ਖਲਵਾੜੇ ਦਾ ਮੁੰਡਾ, ਉਹਨੇ ਪਿੱਛੋਂ ਇਹਨੂੰ ਫੜਿਆ, ਫੜ ਕੇ ਉਹਨੇ ਇੱਟ ਮਾਰੀ ਇਹਦੇ ਮੇਰੇ ਭਰਾ ਦੇ। ਜਦੋਂ ਮੈਨੂੰ ਪਤਾ ਲੱਗਦਾ ਮੈਂ ਗਿਆ, ਇਹਦੇ ਖੂਨ ਬਹੁਤ ਨਿਕਲਦਾ ਸੀ। ਮੇਰੇ ਕੋਲ ਸਾਰੀਆਂ ਵੀਡੀਓ ਪਈਆਂ, ਸਾਰਾ ਕੁਝ ਮੇਰੇ ਕੋਲ ਪਿਆ, ਸਾਰਾ ਪਿੰਡ ਗਵਾਹ ਆ ਸਾਡਾ, ਸਾਡੀ ਪੰਚਾਇਤ ਸਾਰੀ ਗਵਾਹ ਆ, ਠੀਕ ਹੈ ਜੀ। ਅਤੇ ਇਹਨੇ ਮਾਰੀ ਸਾਡੇ, ਇਹਨੇ ਨਸ਼ਾ ਪਤਾ ਨਹੀਂ ਕਿਹੜਾ ਕਰ ਕੀਤਾ ਸੀਗਾ, ਇਹਨੇ ਘਰ ਜਾ ਕੇ ਆਪਣੇ ਪੇ ਦੇ ਥੱਪੜ ਵੀ ਮਾਰਿਆ, ਠੀਕ ਹੈ ਜੀ। ਮਾਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ, ਚਾਚਿਆਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ। ਮੇਰੇ ਕੋਲ ਵੀਡੀਓ ਸਾਰਾ ਕੁਛ। ਇਹਨੂੰ ਫੜ ਕੇ ਲੈ ਕੇ ਗਏ ਆ ਘਰ ਦੇ, ਘਰ ਲੈ ਜਾ ਕੇ ਪਤਾ ਨਹੀਂ ਇਹਨਾਂ ਨੂੰ ਕੀ ਕੀ ਹਿਸਾਬ ਕਿਤਾਬ ਇਹਨਾਂ ਦਾ। ਅਤੇ
ਇੱਕ ਪੰਮੀ ਪੰਚ ਦੇ ਮੁੰਡੇ ਦਾ ਵੀ ਨਾਮ ਆਉਂਦਾ, ਉਹਦਾ ਕੀ ਮਾਮਲਾ ਵਿੱਚ?
ਉਹਦਾ ਨਾਂ ਇੱਦਾਂ ਲੱਗਦਾ ਭਾਜੀ, ਉਹਨੂੰ ਗਾਲਾਂ ਕੱਢਦੇ, ਪਲੈਨਿੰਗ ਇਹਨਾਂ ਨੇ ਪਹਿਲਾਂ ਕੀਤੀ ਸੀਗੀ। ਉਹ ਹੱਸੀ ਜਾਂਦਾ ਸੀਗਾ, ਉਹ ਗਾਲਾਂ ਕੱਢਦਾ ਸੀ। ਗਾਲਾਂ ਕੱਢਣ ਤੋਂ ਬਾਅਦ ਜਦੋਂ ਮੇਰੇ ਭਰਾ ਨੇ ਰੋਕਿਆ, ਉਹਨੇ ਫੜ ਲਿਆ ਇਹਨੂੰ ਪਿੱਛੋਂ, ਉਹਨੇ ਇੱਟ ਮਾਰ ਦਿੱਤੀ ਪਿੱਛੋਂ ਇੱਟ।
ਹੂੰ। ਇੱਟ ਕਿਹਨੇ ਮਾਰੀ?
ਉਹ ਜਿਹੜਾ ਮੁੰਡਾ ਮਨੋਜ ਕੁਮਾਰ ਆ, ਕਾਲਾ ਚਰਨੇ ਦਾ ਮੁੰਡਾ।
ਅੱਛਾ।
ਪਹਿਲਾਂ ਭਾਈ ਤੁਹਾਡੀ ਲੜਾਈ ਕਿਉਂ ਹੋਈ ਸੀਗੀ ਪਹਿਲਾਂ ਵੀ?
ਪਹਿਲਾਂ ਲੜਾਈ ਪਹਿਲਾਂ ਲੜਾਈ ਵੀ ਭਾਜੀ ਇੱਦਾਂ ਹੀ ਹੋਈ ਸੀ ਗਾਲਾਂ ਤੋਂ। ਮੇਰੇ ਘਰ ਦੇ ਮੂਹਰੇ ਗਾਲਾਂ ਕੱਢਦੇ ਸੀ, ਕਰਿਆਨੇ ਦੀ ਦੁਕਾਨ ਆ ਸਾਡੀ, ਗਾਲਾਂ ਕੱਢਦੇ। ਉਦੋਂ ਵੀ ਮੈਂ ਇਹਨੂੰ ਰੋਕਿਆ, ਮੈਂ ਕਿਹਾ ਇੱਥੇ ਨਾ ਖੜਿਆ ਕਰੋ, ਗਾਲਾਂ ਨਾ ਕੱਢਿਆ ਕਰੋ, ਮੇਰੇ ਘਰ ਆਵਾਜ਼ ਆਉਂਦੀ ਆ।
ਤੁਹਾਡੇ ਹੀ ਘਰ ਮੂਹਰੇ ਕਿਉਂ ਗਾਲਾਂ ਕੱਢਦੇ ਆ?
ਗਾਲਾਂ ਕੱਢਦੇ ਭਾਜੀ, ਸਾਡੇ ਘਰ ਦੇ ਮੂਹਰੇ ਇੱਕ ਦੁਕਾਨ ਆ ਬਿਲਡਿੰਗ ਦੀ, ਉੱਥੇ ਆਣ ਕੇ ਖੜ੍ਹਦੇ, ਨਾਲ ਕਰਿਆਨੇ ਦੀ ਦੁਕਾਨ ਆ, ਸਾਡਾ ਰੋਡ ਦੇ ਉੱਤੇ ਘਰ ਆ।
ਹਾਂ।
ਕਈ ਵਾਰ ਮੈਂ ਪੁਲਿਸ ਨੂੰ ਵੀ ਦੱਸਿਆ, ਪੰਚਾਇਤ ਨੂੰ ਵੀ ਦੱਸਿਆ, ਮੈਂ ਕਿਹਾ ਵੀ ਇੱਥੇ ਮੁੰਡੇ ਖੜ੍ਹਦੇ ਆ। ਉਦੋਂ ਫੈਸਲਾ ਹੋ ਗਿਆ ਪੰਚਾਇਤ ਦੇ ਵਿੱਚ, ਕਹਿੰਦੇ ਨਹੀਂ ਖੜਾਂਗੇ।
ਠੀਕ ਹੈ ਜੀ। ਮੁੜ ਕੇ ਫੇਰ ਇਹਨਾਂ ਨੇ ਲੜਾਈ ਕੀਤੀ, ਉਹੀ ਕੰਮ ਫੇਰ ਸ਼ੁਰੂ ਕਰ ਲਿਆ, ਠੀਕ ਹੈ ਜੀ। ਸ਼ੁਰੂ ਕਰਨ ਤੋਂ ਬਾਅਦ ਪਲੈਨਿੰਗ ਕਰਕੇ ਸਾਡੇ ਗਲੀ ਦੇ ਵਿੱਚ ਦੀ ਮੋਟਰਸਾਈਕਲ ਲੈ ਕੇ ਜਾਂਦਾ, ਆਕੜ ਕੇ ਜਾਂਦਾ, ਗਾਲਾਂ ਵਾਲਾ ਕੱਢ ਕੇ ਜਾਂਦਾ ਰੋਜ਼ ਇਹ।
ਤੇ ਇੱਟਾਂ ਤੁਹਾਡੀ ਦੁਕਾਨ 'ਚ ਵੀ ਵੱਜੀਆਂ?
ਸਾਡੀ ਦੁਕਾਨ ਦੇ ਵਿੱਚ ਵੀ ਇੱਟਾਂ ਮਾਰੀਆਂ, ਇੱਟਾਂ ਮਾਰੀਆਂ ਸਾਡੀ ਦੁਕਾਨ 'ਚ, ਸਾਡੇ ਘਰ 'ਚ।
ਅੰਦਰ ਆ ਕੇ ਵੱਜੀਆਂ?
ਮੇਰੇ ਛੋਟੇ ਛੋਟੇ ਨਿਆਣੇ ਆ, ਮੇਰੇ ਭਰਾ ਦੇ ਤਾਂ ਮੇਰੇ, ਕਿਤੇ ਮੇਰੇ ਨਿਆਣੇ ਦੇ ਨਹੀਂ ਇੱਟ ਲੱਗ ਗਈ। ਜਾ ਕੇ ਮੌਕਾ ਦੇਖ ਲਓ, ਸਾਡੀ ਜਾਲੀ ਪਾਟੀ ਆ ਜਿੱਥੇ ਇੱਟ ਲੱਗੀ ਆ। ਮੇਰਾ ਕਾਊਂਟਰ ਟੁੱਟਾ, ਮੇਰਾ ਭਰਾ ਜ਼ਖਮੀ ਆ ਜੀ, ਯਾਨੀ ਉਹਦੇ ਸੱਟਾਂ ਲੱਗੀਆਂ ਜ਼ਖਮੀ, ਪੰਜ ਟਾਂਕੇ ਲੱਗੇ ਆ ਉਹਦੇ।
ਹੋਰ ਕੌਣ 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 ਜ਼ਖਮੀ ਆ ਆਪਣੇ ਇਸ ਬੰਦੇ ਤੋਂ ਇਲਾਵਾ? ਹਾਂਜੀ। ਤੁਸੀਂ ਦੱਸਦੇ ਕਿ ਮਾਤਾ ਮਾਤਾ ਦੇ ਵੀ ਇੱਟ ਵੱਜੀ ਆ।
ਮਾਤਾ ਦੀ ਇੱਟ ਨਹੀਂ, ਮਾਤਾ ਦੇ ਇੱਟ ਨਹੀਂ ਵੱਜੀ, ਮਾਤਾ ਦਾ ਬਚਾਇਆ ਸਾਡੇ। ਜੇ ਸਾਡੀ ਮਾਤਾ ਦੇ ਇੱਟ ਲੱਗੀ ਹੁੰਦੀ ਤਾਂ ਮੈਂ ਛੱਡਣੀ ਨਹੀਂ ਸੀ ਕੋਈ ਵੀ, ਅਸੀਂ ਛੱਡਣੀ ਨਹੀਂ ਸੀਗੇ। ਮਾਤਾ ਸਾਡੀ ਦਾ ਬਚਾਅ ਆ। ਚਲੋ ਲੜਾਈ ਸੀਗੀ, ਮੇਰੇ ਨਾਲ ਲੜਦਾ ਮੇਰਾ ਭਰਾ ਭਗਤ ਬੰਦਾ, ਉਹਦੇ ਉਹਦੇ ਇੱਟ ਮਾਰੀ ਇਹਨਾਂ ਨੇ, ਠੀਕ ਹੈ ਜੀ। ਹੁਣ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਵੀ ਸਾਨੂੰ ਫੈਸਲਾ ਚਾਹੀਦਾ, ਬੰਦੇ ਫੜੇ ਜਾਣ, ਉਹ ਨਸ਼ੇੜੀ ਬੰਦੇ ਜਿਹੜੇ ਆ ਨਸ਼ਾ ਕਰਦੇ ਆ, ਫੜੇ ਜਾਣ। ਇਹਨਾਂ ਦੀ ਰੋਜ਼ ਦੋ ਮਹੀਨਿਆਂ ਬਾਅਦ ਲੜਾਈ ਹੁੰਦੀ ਆ ਪਿੰਡ ਦੇ ਵਿੱਚ।
ਤੁਹਾਨੂੰ ਥਾਣਾ ਕਿਹੜਾ ਪੈਂਦਾ ਭਾਜੀ?
ਸਾਨੂੰ ਸਦਰ ਥਾਣਾ ਪੈਂਦਾ। ਹੁਣ ਰਿਪੋਰਟ ਲਿਖਾਈ ਆ ਇੱਥੇ, ਐਮ ਆਰ ਪੀ ਸਾਰਾ ਕੁਝ ਗਿਆ, ਥਾਣੇ ਦੇ ਵਿੱਚ ਗਿਆ।
ਰਿਪੋਰਟ ਲਿਖਾਈ ਭਾਜੀ ਤੁਸੀਂ?
ਸਿਰਫ ਸਟਾਫ ਕਰਕੇ ਅਸੀਂ ਫੋਨ ਕੀਤਾ ਸੀ ਸਦਰ ਥਾਣੇ 'ਚ, ਸਟਾਫ ਘੱਟ ਹੋਣ ਦੀ ਕਰਕੇ ਉਹ ਬਿਆਨ ਲੈਣ ਨਹੀਂ ਆਏ ਹਾਲੇ। ਉਹ ਕਹਿੰਦੇ ਜੀ ਪੇਪਰ ਚੱਲਦੇ ਆ, ਤਿੰਨ ਵਜੇ ਚਾਰ ਵਜੇ ਤੋਂ ਬਾਅਦ ਆਵਾਂਗੇ ਬਿਆਨ ਲੈਣ ਅਸੀਂ। ਬਿਆਨ ਜਦੋਂ ਹੋ ਗਿਆ, ਬੰਦੇ ਫੜੇ ਜਾਣ। ਸਾਡਾ ਕੋਈ ਰਾਜੀਨਾਮਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਠੀਕ ਹੈ ਜੀ। ਇਹ।